ਐਸ ਐਚ ਓ ਸਤਨਾਮਪੁਰਾ ਗੌਰਵ ਧੀਰ ਦੇ ਜਨਮ ਦਿਨ ਨੂੰ ਸਮਰਪਿਤ ਅੱਜ ਸਿਵਲ ਹਸਪਤਾਲ ਫਗਵਾੜਾ ਵਿਖੇ ਜ਼ਰੂਰਤਮੰਦ ਮਰੀਜ਼ਾਂ ਨੂੰ ਦੁਪਹਿਰ ਦਾ ਖਾਣਾ ਵੰਡਿਆ ਗਿਆ। ਰਮਨ ਨਹਿਰਾ ਨੇ ਦੱਸਿਆ ਕਿ ਹਰ ਸ਼ੁੱਕਰਵਾਰ ਨੂੰ ਗਰੀਬ ਮਰੀਜ਼ਾਂ ਨੂੰ ਦੁਪਹਿਰ ਦਾ ਖਾਣਾ ਵੰਡਿਆ ਜਾਂਦਾ ਹੈ। ਸਿਵਲ ਹਸਪਤਾਲ ਦੇ ਐਸਐਮਓ ਲੈਂਬਰ ਰਾਮ ਨੇ ਦੱਸਿਆ, ਯੂਥ ਫਾਊਂਡੇਸ਼ਨ ਵੱਲੋਂ ਜੋ ਇਹ ਉਪਰਾਲਾ ਕੀਤਾ ਜਾਂਦਾ ਹੈ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਹਨ ਐਸਐਮਓ ਲੈਂਬਰ ਰਾਮ ਅਤੇ ਸਮਾਜ ਸੇਵਕ ਰਮਨ ਨਹਿਰਾ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਹਾਂਜੀ।
ਜੈ ਸ਼੍ਰੀ ਰਾਮ ਜੀ। ਅੱਜ ਬੜਾ ਖੁਸ਼ੀ ਵਾਲਾ ਦਿਨ ਆ। ਜਿੱਦਾਂ ਅਸੀਂ ਹਰ ਰੂਟੀਨ ਦੇ ਵਿੱਚ ਬੁ- ਸ਼ੁੱਕਰਵਾਰ ਨੂੰ ਅਸੀਂ ਇੱਥੇ ਲੰਗਰ ਵੰਡੀਦਾ, ਸਭ ਨੂੰ ਪਤਾ ਹੀ ਹੈ। ਯੂਥ ਵਾਇਸ ਫਾਊਂਡੇਸ਼ਨ ਸਾਡੇ ਪ੍ਰਧਾਨ ਗਗਨ ਢੱਟ ਜੀ ਔਰ ਸਾਡੇ ਅ, ਸੈਕਟਰੀ ਨੰਦ ਸੋਨੀ ਜੀ ਔਰ ਮੈਂ, ਅਸੀਂ ਸਾਰੇ ਰਲ ਕੇ ਇੱਥੇ ਲੰਗਰ ਵੰਡੀਦਾ ਆ। ਅੱਜ ਬੜਾ ਖੁਸ਼ੀ ਵਾਲਾ ਦਿਨ ਆ ਕਿ ਸਾਡੇ ਇਸ ਵਿੱਚ ਐਸ ਐਚ ਓ ਸਾਹਿਬ ਸਤਨਾਮਪੁਰੇ ਦੇ ਸ੍ਰੀ ਗੌਰਵ ਧੀਰ ਜੀ ਆਏ ਨੇ। ਉਹਨਾਂ ਦਾ ਬਰਥਡੇ ਸੀਗਾ ਦਸ ਜੂਨ ਦਾ। ਸੋ ਉਹਨਾਂ ਨੂੰ ਸਭ ਤੋਂ ਪਹਿਲਾਂ ਅਸੀਂ ਵਧਾਈਆਂ ਦਿੰਦੇ ਹਾਂ ਆਪਣੇ ਵੱਲੋਂ ਔਰ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਉਹਨਾਂ ਦੀ ਉਮਰ ਲੰਬੀ ਹੋਵੇ। ਤੇ ਅੱਜ ਜਿਹੜਾ ਲੰਗਰ ਵੰਡਿਆ ਜਾ ਰਿਹਾ, ਉਹਨਾਂ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਵੰਡਿਆ ਜਾ ਰਿਹਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਦੋਂ ਵੀ ਆਪਣੀ ਕੋਈ ਵੀ ਅੱਛੀ ਗੱਲ ਹੋਵੇ, ਮੈਰਿਜ ਐਨੀਵਰਸਰੀ ਹੋਵੇ ਜਾਂ ਕਿਸੇ ਦਾ ਬਰਥਡੇ ਹੋਵੇ, ਸੋ ਆਪਾਂ ਲੋਕਾਂ ਦੀ, ਗਰੀਬ ਬੰਦੇ ਦੀ ਸੇਵਾ ਕਰੀਏ ਔਰ ਬਲੇਸਿੰਗਸ ਲਈਏ ਤਾਂ ਕਿ ਸਾਨੂੰ ਸਾਡਾ ਜਿਹੜਾ ਜੀਵਨ ਹੈ ਸਫਲਾ ਹੋਵੇ। ਜੈ ਸ਼੍ਰੀ ਰਾਮ।
ਅੱਜ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਯੂਥ ਵਾਇਸ ਫਾਊਂਡੇਸ਼ਨ ਵੱਲੋਂ ਅੱਜ ਹਸਪਤਾਲ ਵਿੱਚ ਅ, ਖਾਣਾ ਵੰਡਿਆ ਜਾ ਰਿਹਾ ਹੈ। ਅ, ਗੌਰ ਤਲਬ ਹੈ ਕਿ ਸ਼੍ਰੀ ਗੌਰਵ ਧੀਰ ਜੀ ਸਾਡੇ ਵਿਚਕਾਰ ਮੌਜੂਦ ਹਨ ਔਰ ਇਹਨਾਂ ਦਾ ਦਸ ਜੂਨ ਨੂੰ ਅ, ਜਨਮ ਦਿਨ ਸੀ। ਮੈਂ ਇਹਨਾਂ ਨੂੰ ਅ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਤੇ ਔਰ ਉਸ ਜਨਮ ਦਿਨ ਦੇ ਸੰਬੰਧ ਵਿੱਚ ਅੱਜ ਇਹਨਾਂ ਨੇ ਸਾਡੇ ਸਿਵਲ ਹਸਪਤਾਲ ਫਗਵਾੜਾ ਵਿੱਚ ਮਰੀਜ਼ਾਂ ਵਾਸਤੇ ਖਾਣਾ ਉਪਲਬਧ ਕਰਾਇਆ ਹੈ ਔਰ ਜਿਹੜਾ ਕਿ ਮਰੀਜ਼ਾਂ ਨੂੰ ਦਿੱਤਾ ਜਾਏਗਾ। ਮੈਂ ਸਮਝਦਾ ਹਾਂ ਇਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ ਔਰ ਸਾਨੂੰ ਜਨਮ ਦਿਨ ਐਸੇ ਹੀ ਅ, ਤਰੀਕੇ ਨਾਲ ਮਨਾਉਣੇ ਚਾਹੀਦੇ ਹਨ ਤੇ ਮੈਂ ਇਹਨਾਂ ਨੂੰ ਇਹਨਾਂ ਦੇ ਜਨਮ ਦਿਨ ਦੀਆਂ ਮੁਬਾਰਕਾਂ ਫਿਰ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਕਿ ਇਹ ਐਸੇ ਤਰ੍ਹਾਂ ਹੀ ਸਿਵਲ ਹਸਪਤਾਲ ਫਗਵਾੜਾ ਵਿੱਚ ਮਰੀਜ਼ਾਂ ਦੀ ਸੇਵਾ ਲਈ ਕੁਝ ਨਾ ਕੁਝ ਕਰਦੇ ਰਹਿਣਗੇ। ਧੰਨਵਾਦ।